ਦੋ ਦਸੰਬਰ ਵਾਲੇ ਫੈਸਲੇ ਵੀ ਬਦਲੇ ਜਾ ਸਕਦੇ ਆ? ਕੀ ਉਹਨਾਂ ਫੈਸਲਿਆਂ 'ਚ ਕੋਈ ਸੋਧ ਹੋ ਸਕਦੀ ਹੈ? ਕੀ ਜਿਹੜਾ ਇੱਕ ਪ੍ਰਕਿਰਿਆ ਰਹਿੰਦੀ ਸੀ, ਉਸ ਪ੍ਰਕਿਰਿਆ 'ਚੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਸੰਪੂਰਨ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅੱਜ ਉਸ ਪ੍ਰਕਿਰਿਆ 'ਚੋਂ ਵੀ ਲੰਘ ਗਏ। ਪੰਜ ਸਿੰਘ ਸਾਹਿਬਾਨ ਦੀ ਬੈਠਕ, ਬੈਠਕ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੁਝ ਫੈਸਲੇ ਤੇ ਉਹਨਾਂ ਫੈਸਲਿਆਂ ਦੇ ਵਿੱਚ ਹਰਵਿੰਦਰ ਸਿੰਘ ਸਰਨੇ ਵਾਲਾ ਮਸਲਾ ਵੀ ਹੱਲ ਹੈ ਨਾ, ਉਧਰ ਰਣਜੀਤ ਸਿੰਘ ਗੌਰ ਵਾਲਾ ਗੌਹਰ ਵਾਲਾ ਮਸਲਾ ਵੀ ਹੱਲ, ਰਣਜੀਤ ਸਿੰਘ ਢੱਡਰੀਆਂ ਵਾਲਾ ਮਸਲਾ ਵੀ ਹੱਲ, ਗਿਆਨੀ ਗੁਰਮੁਖ ਸਿੰਘ ਵਾਲਾ ਪਹਿਲੂ ਵੀ। ਸੋ ਅੱਜ ਕਈ ਅਹਿਮ ਪਹਿਲੂਆਂ ਨੂੰ ਛੂਹਿਆ, ਜਿਨ੍ਹਾਂ ਚੋਂ ਸਭ ਤੋਂ ਵੱਧ ਚਰਚਾ ਰਣਜੀਤ ਸਿੰਘ ਢੱਡਰੀਆਂ ਵਾਲੇ ਫੈਸਲੇ ਤੇ ਹੋ ਰਹੀ ਆ। ਗੱਲ ਰਣਜੀਤ ਸਿੰਘ ਗੌਹਰ ਦੀ ਵੀ ਹੋ ਰਹੀ ਆ, ਗੱਲ ਤਾਂ ਹਰਵਿੰਦਰ ਸਿੰਘ ਸਰਨਾ ਹੋਰਾਂ ਨੂੰ ਕਿ ਉਹਨਾਂ ਦੇ ਜਿਹੜੇ ਮੰਦਭਾਗੇ ਬੋਲ ਸੀ ਕੁਝ ਜਥੇਦਾਰ ਸਾਹਿਬਾਨ ਨੂੰ ਲੈ ਕੇ, ਕੁਝ ਸਿੱਖ ਵਿਦਵਾਨਾਂ ਨੂੰ ਲੈ ਕੇ, ਜਿਹੋ ਜਿਹੀ ਸ਼ਬਦਾਵਲੀ ਸੀ ਉਹਨੂੰ ਲੈ ਕੇ ਉਹਨਾਂ ਨੇ ਗੁਨਾਹ ਕਬੂਲ ਕਰ ਲਿਆ, ਇਸ ਲਈ ਉਹ ਮਾਫੀ ਵਾਲੀ ਪ੍ਰਕਿਰਿਆ ਤੁਰ ਪਈ। ਇਸੇ ਤਰ੍ਹਾਂ ਗਿਆਨੀ ਗੁਰਮੁਖ ਸਿੰਘ ਹੋਰਾਂ ਲਈ ਹੈ ਨਾ ਗਿਆਰਾਂ ਦਿਨ ਲੰਗਰ ਦੇ ਵਿੱਚ ਹੈਂ, ਫਿਰ ਜੋੜਾ ਘਰ ਦੇ ਵਿੱਚ, ਫਿਰ ਪਾਠ ਬਾਣੀ ਦਾ ਹੈ ਨਾ ਉਹ ਉਹਦੇ ਵਿੱਚ ਮਤਲਬ ਕਿ ਨਿਤਨੇਮ ਦੇ ਨਾਲ ਨਾਲ ਵੀ ਸੁਖਮਨੀ ਸਾਹਿਬ ਦੇ ਪਾਠ ਵੀ, ਆਸਾ ਦੀ ਵਾਰ ਵੀ, ਉਹ ਸਾਰੇ ਉਹਨਾਂ ਲਈ ਜੋ ਆਦੇਸ਼ ਹੋਏ ਨੇ ਉਹ ਸਾਰੇ ਉਹਨਾਂ ਨੇ ਨਿਭਾਉਣੇ ਨੇ। ਗਿਆਰਾਂ ਦਿਨ ਲਈ ਉਹਨਾਂ ਨੂੰ ਸੇਵਾ ਲੱਗੀ ਆ। ਪਰ ਸਭ ਤੋਂ ਵੱਧ ਚਰਚਾ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਮਸਲੇ ਦੀ। ਜਦੋਂ ਪਿਛਲੇ ਦਿਨੀ ਇਹ ਪਹਿਲੂ ਉੱਭਰ ਕੇ ਸਾਹਮਣੇ ਆਇਆ ਸੀ, ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਪ੍ਰਚਾਰ ਦੇ ਲਈ ਅਪਣਾਏ ਜਾ ਰਹੇ ਢੰਗ ਤਰੀਕਿਆਂ ਦੀ ਸ਼ਲਾਘਾ ਕੀਤੀ ਸੀ ਤੇ ਉਧਰੋਂ ਵੀ ਕੁਝ ਹੱਥ ਅੱਗੇ ਵਧਦਾ ਨਜ਼ਰ ਆਇਆ ਸੀ ਤੇ ਇੱਕ ਦੂਸਰੇ ਦੇ ਹਲੀਮੀ ਨਾਲ, ਇੱਕ ਦੂਸਰੇ ਦੇ ਕਾਰਗੁਜ਼ਾਰੀ ਨਾਲ ਨੇੜਤਾ ਦੀ ਇੱਕ ਸਾਂਝ ਪੈਂਦੀ ਦਿਖ ਰਹੀ ਸੀ, ਤਦ ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਇਹ ਚਰਚਾ ਕੀਤੀ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਉਹ ਦਿਨ ਦੂਰ ਨਹੀਂ ਜਦੋਂ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਹੜੇ ਸੰਤ ਕਹੋ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਾਉਂਦੇ ਨੇ ਹੁਣ, ਉਹ ਆਉਂਦੇ ਦਿਨਾਂ ਦੇ ਵਿੱਚ ਪੰਥਕ ਮੁੱਖ ਧਾਰਾ 'ਚ ਸ਼ਾਮਲ ਹੋਣਗੇ। ਚਲੋ, ਪੰਥਕ ਏਕਤਾ ਸ਼ੁਭ ਕਦਮ ਹੈ, ਇਹਦਾ ਸਵਾਗਤ ਕਰਨਾ ਬਣਦਾ। ਪਰ ਆਪਾਂ ਉਸ ਸਮੇਂ ਸਵਾਲ ਵੀ ਨਾਲ ਕੀਤਾ ਸੀ ਕਿ ਪਹਿਲੂ ਤਾਂ ਇਹ ਵੀ ਖੜਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਕਤਲ ਤੇ ਬਲਾਤਕਾਰ ਦਾ ਮਾਮਲੇ ਦੀ ਐਫ ਆਈ ਆਰ ਹੈ, ਉਹ ਮਾਮਲਾ ਵਿਚਾਰਾਧੀਨ ਹੈ ਇਹਨਾਂ ਤੇ। ਉਸ ਪ੍ਰਕਿਰਿਆ ਚੋਂ ਲੰਘਦਿਆਂ ਹੋਇਆਂ ਕੀ ਇਹ ਸੰਭਵ ਹੈ, ਕੀ ਇੰਜ ਕੀਤਾ ਜਾ ਸਕਦਾ?
ਇਹੋ ਜਿਹੇ ਦੋਸ਼ਾਂ ਦਾ ਸਾਹਮਣਾ ਹੈ ਨਾ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਵੀ ਕਰ ਰਿਹਾ ਸੀ, ਪਰ ਉਹ ਪਹਿਲੂ ਬਿਲਕੁਲ ਵੱਖਰਾ ਸੀ, ਇਹ ਘਟਨਾਕ੍ਰਮ ਬਿਲਕੁਲ ਵੱਖਰੇ ਤਰ੍ਹਾਂ ਦੀ ਸੀ। ਪਰ ਫਿਰ ਵੀ ਜਿਹੜੇ ਕਾਨੂੰਨੀ ਪਹਿਲੂ ਹੈ ਉਸ ਹਵਾਲੇ ਨਾਲ ਇਹ ਸਵਾਲ ਸੀਗਾ ਕਿ ਜਦੋਂ ਉਹ ਮਾਮਲਾ ਖੜਾ ਹੈ ਤਦ ਉਸ ਮਾਮਲੇ ਦੇ ਖੜੇ ਹੁੰਦਿਆਂ, ਅਦਾਲਤੀ ਪ੍ਰਕਿਰਿਆ ਦੇ ਵਿੱਚੋਂ ਮਾਮਲੇ ਦੇ ਚੱਲਦਿਆਂ ਕੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਇੰਜ ਮੁੱਖ ਧਾਰਾ 'ਚ ਵਾਪਸ ਲਿਆਂਦਾ ਜਾ ਸਕਦਾ? ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਸੀ ਕਿ ਉਹ ਆਪਣੇ ਦੀਵਾਨ ਨਹੀਂ ਲਾ ਸਕਦੇ, ਇਹ ਨਹੀਂ ਕਰ ਸਕਦੇ, ਕਿਉਂਕਿ ਕੱਚੀ ਬਾਣੀ ਦਾ ਸਵਾਲ ਸੀ, ਹੈਂ ਕੁਝ ਮਰਿਆਦਾਵਾਂ ਤੇ ਸਵਾਲ ਸੀ, ਇਹ ਸਾਰੇ ਸਵਾਲ ਉਹਨਾਂ ਵੱਲੋਂ ਜਿਹੜੇ ਚੁੱਕੇ ਗਏ ਸੀ ਉਹ ਸਾਰੇ ਪਹਿਲੂਆਂ ਦੇ ਉੱਤੇ ਗੱਲ ਸੀ। ਸੋ ਇਸ ਲਈ ਇਹ ਫੈਸਲਾ ਹੁੰਦਾ ਹੈ ਕਿ ਉਹਨਾਂ ਨੂੰ ਹੁਕਮ ਜਾਰੀ ਹੁੰਦਾ ਹੈ ਤੇ ਉਸ ਤੋਂ ਬਾਅਦ ਉਹ ਆਏ ਨਹੀਂ ਅਕਾਲ ਤਖਤ ਸਾਹਿਬ ਤੇ। ਪਰ ਹੁਣ ਲੰਘੇ ਦਿਨੀ ਜਦੋਂ ਇਸ ਕਤਲ ਔਰ ਬਲਾਤਕਾਰ ਵਾਲੇ ਮਾਮਲੇ ਦੀ ਜਾਂਚ ਕਰ ਰਹੀ ਸਿੱਟ ਨੇ ਰਿਪੋਰਟ ਸੌਂਪੀ, ਸਿੱਟ ਦੀ ਇਹ ਰਿਪੋਰਟ ਕਹਿ ਰਹੀ ਸੀ ਕਿ ਐਫ ਆਈ ਆਰ ਰੱਦ ਕਰਨ ਦੀ ਅਸੀਂ ਸਲਾਹ ਦਿੰਦੇ ਹਾਂ। ਸੱਤ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਕਤਲ ਤੇ ਬਲਾਤਕਾਰ ਦਾ ਮਾਮਲਾ ਦਰਜ ਹੁੰਦਾ, ਜਿਹਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਨਾਮ ਹੁੰਦਾ ਹੈ, ਉਸ ਮਾਮਲੇ ਦੀ ਜਾਂਚ ਕਰਨ ਲਈ ਸਿੱਟ ਬਣਾਈ ਜਾਂਦੀ ਹੈ। ਉਹ ਸਿੱਟ ਆਪਣੀ ਜਦੋਂ ਫਾਈਨਲ ਰਿਪੋਰਟ ਦਿੰਦੀ ਹੈ, ਉਹ ਕਹਿੰਦੀ ਕਿ ਬਾਰਾਂ ਸਾਲ ਪੁਰਾਣੇ ਇਸ ਕੇਸ ਦੇ ਵਿੱਚ ਕੋਈ ਅਜਿਹੇ ਸਬੂਤ ਨਹੀਂ ਲੱਭ ਰਹੇ ਜਿਹਦੇ ਆਧਾਰ ਤੇ ਸਿੱਧਾ ਕਟਹਿਰੇ 'ਚ ਖੜਾ ਕੀਤਾ ਜਾ ਸਕੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ। ਇਸ ਲਈ ਕਹਿੰਦੇ ਕਿ ਸਬੂਤਾਂ ਦੇ ਸਾਬਤ ਦੋਸ਼ ਸਾਬਤ ਨਹੀਂ ਹੁੰਦੇ, ਹੈ ਨਾ, ਕੋਈ ਅਜਿਹੇ ਸਬੂਤ ਨਹੀਂ ਹੈਗੇ। ਸੋ ਇਸ ਲਈ ਕਹਿੰਦੇ ਕਿ ਇਹ ਐਫ ਆਈ ਆਰ ਰੱਦ ਹੋ ਜਾਣੀ ਚਾਹੀਦੀ ਆ। ਇਹ ਸਿੱਟ ਦੀ ਸਲਾਹ ਹੈ। ਅਜੇ ਇਸ ਪ੍ਰਕਿਰਿਆ ਨੂੰ ਲੰਮਾ ਸਮਾਂ ਲੱਗਣਾ, ਪੁਲਿਸ ਨੇ ਇਸ ਦੇ ਉੱਤੇ ਕੰਮ ਕਰਕੇ ਅਦਾਲਤ ਜਾਣਾ, ਅਦਾਲਤ ਤੋਂ ਬਾਅਦ ਫਿਰ ਫੈਸਲਾ ਹੋਣਾ, ਪਰ ਇੱਕ ਰਾਹ ਬਣ ਗਿਆ। ਇਸ ਨੂੰ ਆਧਾਰ ਮੰਨਦਿਆਂ ਹੋਇਆਂ, ਇਸ ਮੌਕੇ ਨੂੰ ਸਮਝਦਿਆਂ ਹੋਇਆਂ, ਇਸ ਮੌਕੇ ਦਾ ਸਹੀ ਰੂਪ 'ਚ ਵਰਤੋਂ ਕਰਨ ਦੇ ਪਹਿਲੂ ਨੂੰ ਸਮਝਦਿਆਂ ਹੋਇਆਂ, ਸੋ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਸੁਣਿਆ ਵੀ ਪਹਿਲਾਂ, ਉਹ ਕਹਿੰਦੇ ਪਹਿਲਾਂ ਸਕੱਤਰੇ 'ਚ ਵੀ ਸਾਰੇ ਜਿਵੇਂ ਆਪਣੀ ਗੱਲ ਰੱਖੀ ਉਵੇਂ ਇਹਨਾਂ ਨੇ ਵੀ ਰੱਖੀ, ਤੇ ਹੁਣ ਫਸੀਲ ਤੋਂ ਖੜ੍ਹ ਕੇ ਵੀ ਉਹਨਾਂ ਨੂੰ ਸਵਾਲ ਜਵਾਬ ਹੋਏ। ਉਹਨਾਂ ਨੇ ਸੱਤ ਵਚਨ ਕਿਹਾ ਕਿ ਬਿਲਕੁਲ ਜੀ ਮੈਂ ਮਰਿਆਦਾ ਅਨੁਸਾਰ ਅੱਗੇ ਨੂੰ ਚੱਲੂੰਗਾ। ਸੋ ਇਹ ਸਾਰੀ ਪ੍ਰਕਿਰਿਆ ਜਦੋਂ ਅਪਣਾਈ ਗਈ ਤੇ ਉਹ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਬਾਹਰ ਆ ਕੇ ਮੀਡੀਆ ਨੂੰ ਵੀ ਕਿਹਾ ਕਿ ਹੁਣ ਉਹ ਸ਼ਬੀਲ ਕਾਂਡ ਵਾਲੇ ਮਸਲੇ ਦੇ ਉੱਤੇ ਵੀ ਨਿਬੜ ਜਾਣਾ ਚਾਹੀਦਾ, ਪਹਿਲੂ ਉਹਨਾਂ ਨੂੰ ਵੀ ਆਪਣੇ ਗੁਨਾਹ ਕਬੂਲ ਕਰਕੇ ਮਾਫੀ ਲਈ ਆ ਜਾਣਾ ਚਾਹੀਦਾ। ਮਤਲਬ ਉਹਨਾਂ ਦਾ ਇਸ਼ਾਰਾ ਦਮਦਮੀ ਟਕਸਾਲ ਕੰਨੀ ਹੈ, ਬਾਬਾ ਹਰਨਾਮ ਸਿੰਘ ਧੂਮਾ ਕੰਨੀ ਹੈ। ਜੇ ਉਹ ਟਕਰਾਅ ਵੀ ਨਿਬੜਦਾ ਤੇ ਦੋਏ ਧਿਰਾਂ ਇਹ ਸੰਤ ਸਮਾਜ ਦੇ ਰੂਪ 'ਚ ਇਕੱਠੀਆਂ ਹੁੰਦੀਆਂ ਤਾਂ ਕੀ ਬਾਦਲ ਧਿਰ ਦੀ ਤਾਕਤ ਵੱਧਦੀ ਹੈ? ਕਿਉਂਕਿ ਇਹ 'ਚੋਂ ਨਿਕਲਣੀ ਰਾਜਨੀਤੀ ਹੋਇਆ। ਜਾਂ ਬਾਦਲਾਂ ਨੂੰ ਇੱਕ ਬਦਲ ਦੇ ਦਿੱਤਾ ਗਿਆ ਰਣਜੀਤ ਸਿੰਘ ਢੱਡਰੀਆਂ ਦੇ ਰੂਪ 'ਚ ਕਿ ਜੇ ਧੂਮਾ ਨਹੀਂ ਤਾਂ ਢੱਡਰੀਆਂ ਵਾਲਾ।
ਕੀ ਇਹ ਹੈ? ਇਹ ਇਹ ਚਰਚੇ ਉਸ ਸਮੇਂ ਵੀ ਸੀ, ਅੱਜ ਫੇਰ ਉਹ ਚਰਚੇ ਨੇ। ਪਰ ਇਸ ਤੋਂ ਵੀ ਅੱਗੇ ਚਰਚੇ ਇਹ ਨੇ ਕਿ ਹੁਣ ਅਗਲੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਕੀ ਦੋ ਦਸੰਬਰ ਵਾਲੇ ਫੈਸਲਿਆਂ ਨਾਲ ਵੀ ਕੁਝ ਉਥਲ-ਪੁਥਲ ਹੋ ਸਕਦਾ, ਕੁਝ ਉਹਨਾਂ 'ਚ ਵੀ ਤਬਦੀਲੀ ਹੋ ਸਕਦੀ ਹੈ, ਕੁਝ ਉਹਨਾਂ 'ਚ ਵੀ ਪੰਜ ਮੈਂਬਰੀ ਕਮੇਟੀ ਨੂੰ ਕੋਈ ਆਦੇਸ਼ ਹੋ ਸਕਦੇ ਨੇ। ਇਸ ਦੇ ਉੱਤੇ ਵੀ ਚਰਚਾ ਪੰਥਕ ਸਫਾ ਦੇ ਵਿੱਚ ਖੁੱਲ੍ਹ ਕੇ ਚੱਲ ਪਈ ਹੈ, ਕਿਉਂਕਿ ਉਹ ਕਹਿੰਦੇ ਕਿ ਅਜੇ ਕਿੰਨੀਆਂ ਧਿਰਾਂ ਨੇ ਪੰਥਕ ਧਿਰਾਂ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ, ਜਿਹੜੇ ਅਜੇ ਵੀ ਸਹੀ ਰੂਪ 'ਚ ਪ੍ਰਵਾਨ ਨਹੀਂ ਕਰ ਰਹੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਇੱਥੋਂ ਤੱਕ ਕਿ ਕੁਝ ਕਹਿੰਦੇ ਅਕਾਲੀ ਦਲ ਦੇ ਅੰਦਰ ਵੀ ਕੁਝ ਲੀਡਰ ਨੇ ਜਿਹੜੇ ਚਾਹੁੰਦੇ ਨੇ ਕਿ ਜੇਕਰ ਰੱਖਣਾ ਹੈ ਜੀ ਤਾਂ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਰੱਖ ਦਿਓ, ਉਹਨਾਂ ਨੂੰ ਉੱਥੇ ਨਾ ਰੱਖੋ। ਪਰ ਉਹ ਕਹਿੰਦੇ ਕਿ ਉਹ ਆਪਣੇ ਇੱਕ ਬੜੇ ਠਹਿਰਾਵ ਜੇ ਨਾਲ ਚੁੱਪਚਾਪ ਕਿਸੇ ਅਜਿਹੇ ਵਿਵਾਦ 'ਚ ਪੈਣ ਦੀ ਬਜਾਏ, ਚਾਹੇ ਉਹ ਰੀਲ ਬਣਾ ਲਈ, ਚਾਹੇ ਵੀਡੀਓ ਬਣਾ ਲਈ, ਚਾਹੇ ਕਿਸੇ ਦੇ ਘਰੇ ਪਹੁੰਚ ਗਏ, ਉਹ ਇਸ ਤਰੀਕੇ ਨਾਲ ਸਿੱਖੀ ਦਾ ਪ੍ਰਚਾਰ ਵੀ ਤੇ ਆਪਣੀ ਥਾਂ ਵੀ ਕਹਿੰਦੇ ਬਣਾਉਂਦੇ ਤੁਰੇ ਆ ਰਹੇ ਨੇ। ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਅੱਜ ਉਹਨਾਂ ਨੇ ਪੰਜ ਸਿੰਘ ਸਾਹਿਬਾਨ ਦੀ ਬੈਠਕ ਕਰਕੇ ਕਈ ਮਸਲੇ, ਖਾਸ ਕਰ ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲਾ ਮਸਲਾ ਲੰਮੇ ਸਮੇਂ ਤੋਂ ਲਟਕ ਰਿਹਾ ਸੀ, ਗਿਆਨੀ ਗੌਹਰ ਵਾਲਾ ਮਸਲਾ ਹੈ ਨਾ, ਰਣਜੀਤ ਸਿੰਘ ਗੌਹਰ ਵਾਲਾ ਹੈ, ਫਿਰ ਇਸੇ ਤਰ੍ਹਾਂ ਗਿਆਨੀ ਗੁਰਮੁਖ ਸਿੰਘ ਵਾਲੇ ਪਹਿਲੂ ਤੇ ਫਿਰ ਹਰਮਿੰਦਰ ਸਿੰਘ ਸਰਨਾ ਨੂੰ ਲਿਆ ਕੇ, ਹੁਣ ਕਹਿਣ ਵਾਲੇ ਤਾਂ ਕਹਿਣਗੇ ਵੀ ਸਰਨਾ ਆਪਣਾ ਕੰਮ ਕਰਾ ਗਏ ਹੈ ਨਾ, ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਫੈਸਲੇ ਪੜ੍ਹ ਕੇ ਕਹਿੰਦੇ ਕਿ ਇਸ ਪਿਰਤ ਦੇ ਵਿੱਚ ਆ ਗਏ ਨੇ ਕਿ ਹੁਣ ਅਗਲੀ ਬੈਠਕ ਇਸ ਕੰਮ ਲਈ ਵੀ ਹੋ ਸਕਦੀ ਹੈ ਕਿ ਦੋ ਦਸੰਬਰ ਦੇ ਫੈਸਲਿਆਂ ਨਾਲ ਜੇ ਕੋਈ ਜਮ੍ਹਾਂ ਘਟਾ ਕਰਨਾ ਪਵੇ ਕਰ ਲਿਆ ਜਾਵੇ। ਇਹ ਪੰਥਕ ਧਿਰਾਂ ਅੰਦਰ ਇਹ ਵੀ ਮੰਥਨ ਸ਼ੁਰੂ ਹੋਇਆ ਕਿ ਕੀ ਪੰਜ ਮੈਂਬਰੀ ਕਮੇਟੀ ਨੂੰ ਵੀ ਕੋਈ ਸਖਤ ਆਦੇਸ਼ ਹੋ ਸਕਦਾ, ਕੋਈ ਉਹਨਾਂ ਨੂੰ ਹੁਕਮ ਆ ਸਕਦਾ, ਕੋਈ ਕਮੇਟੀ ਭੰਗ ਕਰਨ ਦਾ ਹੁਕਮ ਆ ਸਕਦਾ, ਜਾਂ ਉਹਨਾਂ ਨੂੰ ਸਾਰੀ ਮੈਂਬਰਸ਼ਿਪ ਕਰਕੇ ਅਕਾਲ ਤਖਤ ਸਾਹਿਬ ਨੂੰ ਸੌਂਪਣ ਦਾ ਹੁਕਮ ਆ ਸਕਦਾ। ਕੀ ਇਹ ਰਾਜਨੀਤਿਕ ਪਹਿਲੂ ਹੋਊਗਾ? ਕੀ ਜਥੇਦਾਰ ਸਾਹਿਬ ਯਾਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨਾਲ ਜਿਹੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜੇ ਰਾਬਤਾ ਨਹੀਂ ਹੋ ਪਾ ਰਿਹਾ, ਕਿ ਉਹ ਸੰਸਾਰ ਜਿਹੜੇ ਸਲਾਹ ਮੰਗੀ ਜਾ ਰਹੀ ਹੈ ਕਿ ਜਥੇਦਾਰਾਂ ਦੀ ਕਿਵੇਂ ਸੇਵਾ ਮੁਕਤੀ ਤੇ ਕਿਵੇਂ ਨਿਯੁਕਤੀ, ਉਹਦੇ ਲਈ ਕੋਈ ਪਹਿਲ ਕਦਮੀ ਹੁੰਦਿਆਂ ਕੋਈ ਨਵੇਂ ਜਥੇਦਾਰ ਮਿਲ ਜਾਣਗੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਬਾਬਾ ਟੇਕ ਸਿੰਘ ਧਨੌਲਾ ਉਹ ਰਹਿਣਗੇ ਜਾਂ ਇਹ ਕਿੰਨੇ ਹੀ ਸਵਾਲ ਅਜੇ ਖੜ੍ਹੇ ਨੇ। ਪਰ ਦੋ ਦਸੰਬਰ ਵਾਲੀ ਚਰਚਾ ਜ਼ਰੂਰ ਤੁਰ ਪਈ ਹੈ ਕਿ ਦੋ ਦਸੰਬਰ ਵਾਲੇ ਫੈਸਲਿਆਂ ਨੂੰ ਆਉਂਦੇ ਦਿਨਾਂ 'ਚ ਬਦਲਿਆ ਜਾ ਸਕਦਾ ਹੈ।